ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਇਸ ਵੇਲੇ ਮੈਂ ਮੁਹੱਲਾ ਸ਼੍ਰੀ ਰਵਿਦਾਸਪੁਰ ਵਿੱਚ ਮੌਜੂਦ ਹਾਂ, ਜਿੱਥੇ ਇੱਕ ਸਾਡੀ ਇੱਕ 8ਵੀਂ ਕਲਾਸ ਦਾ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਅੱਜ ਇੱਕ ਰਿਜ਼ਲਟ ਜਿਹੜਾ ਐਲਾਨਿਆ ਗਿਆ, ਉਹਦੇ ਵਿੱਚ ਸਾਡਾ ਮੁਹੱਲਾ ਰਵਿਦਾਸਪੁਰੇ ਦੀ ਕੁੜੀ ਦੀਆ ਰੱਤੂ, ਜਿਹੜੀ ਸਨ ਆਫ ਧਰਮਪਾਲ ਰੱਤੂ ਔਰ ਮਾਤਾ ਹਰਜਿੰਦਰ ਕੌਰ ਜਿਹੜੀ ਆ, ਇਸ ਵੇਲੇ ਉਹਨਾਂ ਦੇ ਘਰ ਵਿੱਚ ਮੌਜੂਦ ਆ। ਮੇਰੇ ਬੇਟੀ ਮੇਰੇ ਨਾਲ ਨੇ, ਕਿਉਂਕਿ ਇਸ ਬੱਚੀ ਨੇ ਅੱਜ ਜਲੰਧਰ ਵਿੱਚੋਂ 10ਵਾਂ ਤੇ ਪੰਜਾਬ ਵਿੱਚੋਂ 10ਵਾਂ ਤੇ ਜਲੰਧਰ ਜ਼ਿਲ੍ਹੇ ਦੇ ਵਿੱਚੋਂ ਪੰਜਵਾਂ ਅਤੇ ਨਕੋਦਰ ਤਹਿਸੀਲ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ 8ਵੀਂ ਦੀ ਪ੍ਰੀਖਿਆ ਵਿੱਚੋਂ। ਬੱਚੇ ਮੇਰੇ ਨਾਲ ਨੇ। ਪਹਿਲਾਂ ਤਾਂ ਮੁਬਾਰਕਾਂ ਸਾਰੀ ਫੈਮਿਲੀ ਨੂੰ ਮੇਰੇ ਵੱਲੋਂ, ਔਰ ਗੱਲਬਾਤ ਕਰਦੇ ਹਾਂ ਬੱਚੀ ਦੇ ਨਾਲ ਵੀ ਇਹ ਕਿੱਦਾਂ ਇਹ ਅੱਜ ਤੁਹਾਨੂੰ, ਪਹਿਲਾਂ ਬੇਟਾ ਤੁਹਾਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
Thank you sir.
ਕੀ ਕਹਿਣਾ ਚਾਹੋਗੇ?
ਕੁਛ ਨਹੀਂ, ਵਧੀਆ ਹੋਏ ਸੀ ਸਾਰੇ ਐਗਜ਼ਾਮ, ਟੀਚਰਾਂ ਨੇ ਪੜ੍ਹਾਇਆ ਵਧੀਆ। ਅੱਛਾ। ਆਪ ਵੀ ਪੜ੍ਹਿਆ ਰਾਤ ਨੂੰ, ਸਵੇਰੇ ਜਲਦੀ ਉੱਠ ਕੇ ਪੜ੍ਹਿਆ। ਜੋ ਟੀਚਰ ਨੇ ਮਤਲਬ ਕਹਿਣਾ ਕਿ ਵਧੀਆ, ਉਹ ਜੇ ਨਹੀਂ ਸਮਝ ਲੱਗਦਾ ਪੁੱਛੋ, ਟੀਚਰਸ ਦੀ ਮਿਹਨਤ ਵੀ ਸੀ।
ਕਿਹੜੇ ਸਕੂਲ 'ਚ ਪੜ੍ਹਦਾ ਬੇਟਾ?
Government Girl Senior Secondary School, Nakodar.
ਚਲੋ, ਬਹੁਤ ਬਹੁਤ ਮੁਬਾਰਕਾਂ ਬੇਟਾ ਤੈਨੂੰ ਵੀ। ਪਹਿਲਾਂ ਤੂੰ ਮੰਮੀ ਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਠੀਕ ਹੈ ਭਾਜੀ, ਤੁਹਾਨੂੰ ਵੀ ਮੁਬਾਰਕਾਂ ਸਾਰਿਆਂ ਨੂੰ।
ਕੀ ਕਹਿਣਾ ਚਾਹੋਗੇ, ਅੱਜ ਬੱਚੀ ਨੇ ਟੌਪ ਕੀਤਾ ਤੇ ਪੂਰੇ ਨਕੋਦਰ ਵਿੱਚ ਨਾਮ ਕੀਤਾ?
ਹਾਂਜੀ ਭਾਜੀ, ਬਹੁਤ ਖੁਸ਼ੀ ਆ ਜੀ, ਇਸ ਵੇਲੇ ਬਹੁਤ ਜ਼ਿਆਦਾ ਖੁਸ਼ੀ ਆ।
ਚਲੋ, ਖੁਸ਼ੀ ਚਾਹੀਦੀ ਹੈ ਇਦਾਂ ਹੀ ਬੱਚਿਆਂ ਨੂੰ, ਕਿਉਂਕਿ ਇਹ ਘਰ ਦੀ ਮੂਵਮੈਂਟ ਜਿਹੜੀ ਬੱਚਿਆਂ ਦੀ, ਖਾਸ ਕਰਕੇ ਕੁੜੀਆਂ, ਕਹਿੰਦੇ ਹੁੰਦੇ ਨਾ, ਉਹਨਾਂ ਦੇ ਮੂੰਹ ਤੇ ਚਪੇੜਾ ਵੱਜਦਾ ਜਿਹੜੇ ਕੁੜੀਆਂ ਨੂੰ ਕੁੱਖਾਂ ਦੇ ਵਿੱਚ ਮਾਰ ਦਿੰਦੇ ਨੇ। ਅੱਜ ਆਹ ਦੇਖ ਲਓ ਕੁੜੀ ਨੇ, ਕਿਉਂਕਿ ਕੁੜੀਆਂ ਬਹੁਤ ਮਾਣ ਵਧਾਉਂਦੀਆਂ, ਇਸ ਕਰਕੇ ਇਹ ਘਿਨਾਉਣੀ ਹਰਕਤ ਇਦਾਂ ਦੀ, ਅਸੀਂ ਵੀ ਪੰਜਾਬ ਦੀ ਅਪੀਲ ਕਰਦੇ ਹਾਂ ਕਿ ਇਦਾਂ ਦੀ ਬੱਚਿਆਂ ਦੀ ਜਿਹੜੇ ਇਦਾਂ ਦੀ ਹਰਕਤਾਂ ਨਾ ਕਰੋ ਤਾਂ ਔਰ ਬੱਚੀਆਂ ਨੂੰ ਜਨਮ ਦਿਓ, ਕਿਉਂਕਿ ਗਾਂਹ ਹੋ ਕੇ ਬੱਚੀਆਂ ਇਹੀ ਮਾਂ ਪਿਓ ਦਾ ਨਾਮ ਰੋਸ਼ਨ ਕਰਦੀਆਂ। ਦੋ ਭੈਣਾਂ ਨੇ ਤੇ ਪਾਪਾ ਜਿਹੜੇ ਇਹਨਾਂ ਦੇ ਬਾਹਰ ਬੈਠੇ ਨੇ, ਮੇਰੇ ਨਾਲ ਨੇ ਤਾਇਆ ਆ, ਤਾਏ ਨਾਲ ਗੱਲਬਾਤ ਕਰਦੇ ਥੋੜ੍ਹੀ ਜਿਹੀ। ਆ ਜਾਓ।
ਹਾਂਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਜਸ਼ਪਾਲ ਰੱਤੂ ਹੈ ਜੀ।
ਹਾਂ, ਬਹੁਤ ਬਹੁਤ ਮੁਬਾਰਕਾਂ ਜੀ, ਅੱਜ ਤੁਹਾਡੀ ਭਤੀਜੀ ਨੇ ਬੜਾ ਨਾਮ ਰੌਸ਼ਨ ਕੀਤਾ, ਨਕੋਦਰ ਦਾ ਵੀ ਔਰ ਜਲੰਧਰ ਦਾ, ਪੂਰੇ ਪੰਜਾਬ 'ਚ ਵੀ।
ਬੜੀ ਖੁਸ਼ੀ ਦੀ ਗੱਲ ਹੈ ਜੀ, ਸਾਡਾ ਬਹੁਤ ਵਧੀਆ ਮਾਣ, ਸਾਡਾ ਇੰਨਾ ਮਾਣ ਵਧਾਇਆ ਵੀ ਸਾਡੇ ਕੋਲ ਜਾਣੀ ਕਿ ਕੋਈ ਅਲਫਾਜ਼ ਨਹੀਂ ਹੈਗੇ ਵੀ ਜਾਣੀ ਕਿ ਖੁਸ਼ੀ ਦੇ ਵਿੱਚ ਇੰਨਾ ਜਾਣੀ ਕਿ ਸਾਨੂੰ ਇਹਨਾਂ ਬੱਚੀਆਂ ਨੇ ਇੰਨਾ ਵਧੀਆ ਜਾਣੀ ਕਿ ਪੜ੍ਹਾਈ ਕੀਤੀ, ਦਿਨ ਰਾਤ ਇੱਕ ਕੀਤੀ ਇਹਨਾਂ ਨੇ। ਤੇ ਪਰ ਇੱਦਾਂ ਆ ਵੀ ਸਾਡਾ ਮਾਣ ਜਿਹੜਾ ਸੀਗਾ ਨਾ, ਉਹ ਇਹਨਾਂ ਨੇ ਬਿਲਕੁਲ ਜੀ, ਬਹੁਤ ਵਧੀਆ।
ਬਿਲਕੁਲ, ਮਾਂ ਪਿਓ ਦਾ ਸੀਨਾ ਬਹੁਤ ਚੌੜਾ ਹੁੰਦਾ।
ਇਸੇ ਤਰ੍ਹਾਂ ਅੱਗੇ ਉਹ ਵੱਡੀ ਗੁੱਡੀ ਜਿਹੜੀ, ਉਹ ਵੀ ਇਸੇ ਤਰ੍ਹਾਂ ਜੀ, ਉਹਨੇ ਬਹੁਤ ਵਧੀਆ ਜਾਣੀ ਕਿ ਪੜ੍ਹਾਈ ਕੀਤੀ, ਉਹ ਵੀ ਬਹੁਤ ਟੌਪ ਤੇ ਗਈ ਸੀਗੀ ਤੇ ਇਹ ਵੀ ਉਸ ਤੋਂ ਵੀ ਉੱਤੇ ਆ ਜੀ ਇਹ।
ਚਲੋ, ਬਹੁਤ ਦੋਨਾਂ ਨੇ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਬੇਟਾ, ਵੱਡਾ ਹੋ ਕੇ ਕੀ ਬਣਨਾ ਚਾਹੁੰਦਾ?
ਡਾਕਟਰ।
ਡਾਕਟਰ ਬਣਨਾ, ਉਹਦੇ ਲਈ ਤਾਂ ਮੈਡੀਕਲ ਰੱਖਣਾ ਪੈਣਾ ਬਹੁਤ।
ਹਾਂਜੀ।
ਫਿਰ ਲੈਂਥੀ ਸਬਜੈਕਟ ਆ, ਤਾਂ ਪੜ੍ਹਾਈ ਵੀ ਬਹੁਤ ਕਰਨੀ ਪੈਣੀ।
ਹਾਂਜੀ, ਕਰਨੀ।
ਕਰੂੰਗੇ?
ਹਾਂਜੀ।
ਚਲੋ, ਸਾਡੀਆਂ ਸ਼ੁਭ ਇੱਛਾਵਾਂ ਤੇਰੇ ਨਾਲ ਹੈ ਬੱਚਾ। ਮੇਰੇ ਨਾਲ ਨੇ ਰੱਤੂ ਨੇ। ਭਾਜੀ ਆਓ, ਪਹਿਲਾਂ ਜੀ ਤੁਹਾਡੀ ਗਲੀ ਦੇ ਵਿੱਚ ਤੁਹਾਡੇ ਲਾਗੇ ਇੱਕ ਬੱਚੀ ਨੇ ਬੜਾ ਮਾਣ ਮਹਿਸੂਸ ਕਰਵਾਇਆ, ਸਾਰੇ ਮੁਹੱਲੇ ਨੂੰ ਵੀ ਕਰਵਾਇਆ, ਪੂਰੇ ਪੰਜਾਬ ਨੂੰ ਕਰਵਾਇਆ, ਨਕੋਦਰ ਤਹਿਸੀਲ ਨੂੰ ਕਰਵਾਇਆ। ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਏਕਤਾ ਲਹਿਰ ਦਾ ਅਸੀਂ ਧੰਨਵਾਦ ਕਰਦੇ ਹਾਂ, ਸਾਡੇ ਦੁਆਰ ਆਏ। ਦੂਜੀ ਗੱਲ ਇਹ ਹੈ ਵੀ ਸਾਡੀ ਬੇਟੀ ਨੇ ਸਾਡਾ ਮਾਣ ਵਧਾਇਆ ਜੀ, ਇਹ ਰਵਿਦਾਸਪੁਰ ਮਹੱਲੇ ਦਾ ਮਾਣ ਵਧਾਇਆ। ਇਹ ਨਕੋਦਰ ਵਿੱਚੋਂ ਫਸਟ ਪੋਜੀਸ਼ਨ ਆਈ ਇਹਦੀ, ਜਲੰਧਰ ਜ਼ਿਲ੍ਹੇ ਚੋਂ ਪੰਜਵੇਂ ਨੰਬਰ ਤੇ ਆ ਤੇ ਪੰਜਾਬ ਚੋਂ ਇਹ 10ਵੇਂ ਨੰਬਰ ਤੇ ਆਈ ਹੈਗੀ ਆ।
ਚਲੋ, ਬਹੁਤ ਮੁਬਾਰਕਾਂ।
ਤੇ ਨਕੋਦਰ ਸਾਰਿਆਂ ਨੂੰ ਮੁਬਾਰਕਾਂ ਸਭ ਤੋਂ, ਜਿਹੜੇ ਟੀਚਰ ਨੇ ਇਹਨੂੰ ਸਟੱਡੀ ਕਰਵਾਈ ਹੈਗੀ ਆ, ਅਸੀਂ ਸਾਰੇ ਸਕੂਲ ਨੂੰ ਮੁਬਾਰਕਬਾਦ ਦਿੰਦੇ ਹੈਗੇ ਆ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਅਸੀਂ ਵੀ ਕਹਿੰਦੇ ਹਾਂ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਵੀ ਇਹੀ ਕਿਹਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ। ਕੋਈ ਕਹਿੰਦੇ ਹੁੰਦੇ ਨੇ ਰੋਟੀ ਦੋ ਘੱਟ ਖਾ ਲਓ, ਪਰ ਬੱਚਿਆਂ ਦੀ ਪੜ੍ਹਾਈ ਵੱਲ ਪੂਰਾ ਧਿਆਨ ਦਿਓ। ਇਹੀ ਸਾਡਾ ਸੁਪਨਾ ਹੈ ਅਸੀਂ ਕਿ ਇਹ ਬੱਚੇ ਗਾਂਹ ਤੋਂ ਅੱਗੇ ਤੇ ਜਾ ਕੇ ਤਰੱਕੀ ਕਰਨ। ਔਰ ਅਸੀਂ ਮੇਰੇ ਵੱਲੋਂ ਔਰ ਮੇਰੇ ਪੂਰੇ ਸਟਾਫ ਵੱਲੋਂ ਤੇ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਤਹਿਸੀਲ ਬਾਜ਼ਾਰ 'ਚ ਆ, ਉਹਨਾਂ ਦੇ ਸਟਾਫ ਨੂੰ, ਉਹਨਾਂ ਦੇ ਪ੍ਰਿੰਸੀਪਲ ਨੂੰ ਔਰ ਪੂਰੇ ਇਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, ਨਕੋਦਰ।